नमस्कार, आप देख रहे हैं Yuvraj Bharat news. ये खबर आपके लिए हमारे संवाददाता जसवीर सिंह जी लेकर आए हैं।
ਇਹ TARNTARAN ਤੋਂ Yuvraj Bharat news ਦੀ ਇੱਕ ਵੱਡੀ ਖਬਰ ਹੈ। ਪੰਜਾਬ ਨੰਬਰਦਾਰ ਯੂਨੀਅਨ ਵੱਲੋਂ ਵਿਰੋਧ ਪ੍ਰਦਰਸ਼ਨ, ਭਗਵੰਤ ਮਾਨ ਸਰਕਾਰ ਤੇ ਲਗਾਏ ਗਏ ਤਿੱਖੇ ਦੋਸ਼। ਘਟਨਾ: ਪੰਜਾਬ ਨੰਬਰਦਾਰ ਯੂਨੀਅਨ ਰਜਿਸਟਰਡ ਨੇ TARNTARAN ਵਿੱਚ ਪੰਜਾਬ ਸਰਕਾਰ ਵਿਰੁੱਧ ਜ਼ੋਰਦਾਰ ਰੋਸ ਮਾਰਚ ਕੱਢਿਆ। ਦੋਸ਼: ਯੂਨੀਅਨ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਨੰਬਰਦਾਰਾਂ ਨੂੰ ਝੂਠੇ ਵਾਅਦਿਆਂ ਅਤੇ ਧੋਖੇਬਾਜ਼ ਭਰੋਸਿਆਂ ਵਿੱਚ ਉਲਝਾ ਕੇ ਰੱਖਣ ਦਾ ਦੋਸ਼ ਲਾਇਆ। ਰੋਸ ਮਾਰਚ ਦਾ ਰੂਟ: ਸੈਂਕੜੇ ਯੂਨੀਅਨ ਮੈਂਬਰਾਂ ਨੇ ਬੰਦ ਬਾਈਪਾਸ ਰੋਡ ਤੋਂ ਰੈਲੀ ਸ਼ੁਰੂ ਕੀਤੀ ਅਤੇ ਆਪ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਘਰ ਸਾਹਮਣੇ ਨਾਅਰੇਬਾਜ਼ੀ ਕੀਤੀ। ਮੰਗਾਂ ਵਾਅਦੇ: ਯੂਨੀਅਨ ਅਨੁਸਾਰ ਮੁੱਖ ਮੰਤਰੀ ਨੇ ਵਿਧਾਨ ਸਭਾ ਚੋਣਾਂ ਦੌਰਾਨ ਵਾਅਦਾ ਕੀਤਾ ਸੀ ਕਿ ਇੱਕ, ਨੰਬਰਦਾਰਾਂ ਦਾ ਮਾਣ ਭੱਤਾ ਵਧਾਇਆ ਜਾਵੇਗਾ। ਦੋ, ਉਹਨਾਂ ਦੀਆਂ ਨਿਯੁਕਤੀਆਂ ਪਰਿਵਾਰਕ ਸਬੰਧਾਂ ਰਾਹੀਂ ਪੁਸ਼ਟੀ ਕੀਤੀਆਂ ਜਾਣਗੀਆਂ। ਕਾਰਵਾਈ ਦੀ ਘਾਟ: ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਅੱਜ ਤੱਕ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਵਿੱਤ ਮੰਤਰੀ, ਮਾਲ ਮੰਤਰੀ, ਸਾਬਕਾ ਮੰਤਰੀ ਅਤੇ ਵਿਧਾਨ ਸਭਾ ਸਪੀਕਰ ਨਾਲ ਕਈ ਮੀਟਿੰਗਾਂ ਦਾ ਹਵਾਲਾ ਦਿੱਤਾ, ਜਿੱਥੇ ਉਹਨਾਂ ਨੂੰ ਹਰ ਵਾਰ ਸਿਰਫ ਭਰੋਸਾ ਮਿਲਿਆ, ਪਰ ਕਦੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਅਗਲੀ ਕਾਰਵਾਈ ਦੀ ਚੇਤਾਵਨੀ: ਯੂਨੀਅਨ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਮੁੱਖ ਮੰਤਰੀ ਨਾਲ ਮਿਲ ਕੇ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਅੱਠ ਨਵੰਬਰ ਨੂੰ ਹਜ਼ਾਰਾਂ ਲੋਕ ਫਿਰ ਸੜਕਾਂ ਤੇ ਉਤਰ ਆਉਣਗੇ। ਹਾਜ਼ਰ ਅਧਿਕਾਰੀ: ਰੈਲੀ ਨੂੰ ਸੰਬੋਧਨ ਕਰਨ ਵਾਲਿਆਂ ਵਿੱਚ ਸੁਰਜੀਤ ਸਿੰਘ ਨਨਹੇੜਾ, ਗੁਰਦਰਸ਼ਨ ਸਿੰਘ ਗਲੌਲੀ, ਜਸਵੰਤ ਸਿੰਘ ਰੰਧਾਵਾ, ਹੁਸ਼ਿਆਰ ਸਿੰਘ ਝੰਡੇਰ, ਹਰਕਮਲ ਸਿੰਘ ਮੁੰਡ, ਰਛਪਾਲ ਸਿੰਘ ਰਾਮਪੁਰ, ਦਰਸ਼ਨ ਸਿੰਘ ਮਾਲਵਾ ਅਤੇ ਹਰਪਾਲ ਸਿੰਘ ਪੰਨੂ ਸ਼ਾਮਲ ਸਨ।
ਪੰਜਾਬ ਨੰਬਰਦਾਰ ਯੂਨੀਅਨ ਜਿੰਦਾਬਾਦ! ਪੰਜਾਬ ਨੰਬਰਦਾਰ ਯੂਨੀਅਨ ਜਿੰਦਾਬਾਦ! ਪੰਜਾਬ ਨੰਬਰਦਾਰ ਯੂਨੀਅਨ। ਇੱਥੇ ਮੁੜ ਕੇ ਨਾ ਚੀਕ ਚੀਕਾ ਮਾਰਦੇ ਜਾ ਕੇ ਜਲਦੀ ਕਰੇ।
ਅੱਜ ਪੰਜਾਬ ਨੰਬਰਦਾਰ ਯੂਨੀਅਨ ਵੱਲੋਂ ਪੰਜਾਬ ਸਰਕਾਰ ਵੱਲੋਂ ਮਜਬੂਰ ਕਰਨ ਤੇ ਰੋਸ ਧਰਨਾ ਜਿੱਥੇ ਜਿਹੜਾ ਲਗਾ।
ਮੈਂ ਹੁਸ਼ਿਆਰ ਸਿੰਘ ਝੰਡੇਰ, ਸੀਨੀਅਰ ਮੀਤ ਪ੍ਰਧਾਨ, ਪੰਜਾਬ ਨੰਬਰਦਾਰ ਯੂਨੀਅਨ। ਅੱਜ ਅਸੀਂ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਡਏ ਕਰਨ ਕਿਉਂਕਿ ਸਾਨੂੰ ਤਿੰਨ ਸਾਲ ਹੋ ਗਏ ਆ, ਤਿੰਨ ਸਾਲ ਬੀਤ ਗਏ ਆ, ਸਰਕਾਰ ਨੇ ਨੰਬਰਦਾਰਾਂ ਦੀ ਕੋਈ ਵੀ ਮੰਗ ਪੂਰੀ ਨਹੀਂ ਕੀਤੀ। ਚੋਣਾਂ ਦੇ ਵਿੱਚ ਜਦੋਂ ਸਰਕਾਰ ਸੱਤਾ 'ਚ ਆਈ ਆ, ਚੋਣ ਦੌਰਾਨ ਭਗਵੰਤ ਮਾਨ ਨੇ ਖੁਦ ਪਟਿਆਲੇ ਦੇ ਵਿੱਚ ਸਾਡੇ ਨਾਲ ਬੰਦ ਕਮਰਾ ਮੀਟਿੰਗ ਕੀਤੀ ਸੀ ਕਿ ਸਰਕਾਰ ਸੱਤਾ ਵਿੱਚ ਆਊਗੀ ਔਰ ਨੰਬਰਦਾਰਾਂ ਦੀਆਂ ਦੋ ਜਾਇਜ਼ ਜਿਹੜੀਆਂ ਮੰਗਾਂ, ਇਹਨਾਂ ਸਾਨੂੰ ਉਸ ਟਾਈਮ ਕਿਹਾ ਸੀ ਕਿ ਦੋ ਮਹੀਨੇ ਬਾਅਦ ਹੀ ਉਹਨਾਂ ਦੇ ਹਰਾ ਪੈਨ ਚਲਾ ਕੇ ਔਰ ਪੂਰੀਆਂ ਕੀਤੀਆਂ ਜਾਣਗੀਆਂ। ਅੱਜ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਅੱਜ ਟ੍ਰੇਲਰ ਡਏ ਆਪਾਂ ਦਿਖਾਉਣ। ਇਹ ਇੱਕ ਸਾਡੇ ਨਿੱਕੇ ਜਿਹੇ ਸੱਦੇ ਤੇ ਪੰਜਾਬ ਤੋਂ ਆ ਸਿਰਫ ਦੋ ਜ਼ਿਲ੍ਹੇ, ਤਿੰਨ, ਬਾਕੀ ਸਾਡੇ ਸਾਥੀ ਆ ਰਹੇ ਆ। ਇਹ ਟ੍ਰੇਲਰ ਹੈ ਔਰ ਸਤਾਈ ਦੇ ਵਿੱਚ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਦਵਾਂਗੇ ਰੱਖ ਆਪਾਂ, ਕਿਉਂਕਿ ਪਝੱਤਰ ਸਾਲ ਦੇ ਬਾਅਦ ਇਹ ਸਰਕਾਰ ਆਈ ਆ ਔਰ ਨਿਕੰਮੀ ਸਰਕਾਰ, ਮੈਂ ਤੇ ਇਹ ਗੱਲ ਆਖੂੰਗਾ, ਸਾਬਤ ਹੋਈ ਆ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਸੱਤ ਸੌ ਪਿੰਡ ਦੇ ਵਿੱਚ ਨੰਬਰਦਾਰ ਬਾਖੂਬੀ ਰੋਲ ਡਿਆ ਨਿਭਾਉਣ, ਪਰ ਸਰਕਾਰ ਨੇ ਨੰਬਰਦਾਰ ਦੇ ਪੱਲੇ ਨਹੀਂ ਕੁਛ ਵੀ ਪਾਇਆ, ਉਹਦੀ ਮੰਗ ਕੋਈ ਵੀ ਨਹੀਂ ਪੂਰੀ ਕੀਤੀ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਿਓ ਇਹਨਾਂ ਦਾ ਕੀ ਹਾਲ ਹੋਊ।
ਕੀ ਮੁੱਖ ਮੰਗਾਂ ਕੀ ਆ, ਮੰਗਾਂ ਕੀ ਆ ਆਪਣੀਆਂ?
ਧੰਨਵਾਦ। ਸਾਡੀ ਇੱਕ ਮੰਗ ਪਿਤਾ ਪੁਰਖੀ ਆ, ਲੰਮੇ ਸਮੇਂ ਤੋਂ ਆ ਰਹੀ ਹੈ। ਦੂਸਰੀ ਮੰਗ ਸਾਡੀ ਮਾਨ ਮਾਨ ਭੱਤਾ ਜਾਂ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਮਿਲ ਕੇ ਕੀਤਾ ਜਾਵੇ। ਉਸ ਤੋਂ ਬਾਅਦ ਸਾਡਾ ਜੀਵਨ ਬੀਮਾ ਹੈ, ਟੋਲ ਪਲਾਜ਼ਾ, ਨਿੱਕੀਆਂ ਨਿੱਕੀਆਂ ਮੰਗਾਂ ਨੇ, ਹੋਰ ਕੋਈ ਖਾਸ ਨਹੀਂ ਆ, ਜੈਨੂਅਨ ਨੇ, ਪਰ ਉਹ ਵੀ ਸਰਕਾਰ ਨੇ ਨਹੀਂ ਪੂਰੀ ਕਰਨੀ।
ਦੋ ਹਜ਼ਾਰ ਸਤਾਈ ਕਿਸ ਤਰ੍ਹਾਂ ਜਾਪਦਾ?
ਹਾਂਜੀ,
ਦੋ ਹਜ਼ਾਰ ਸਤਾਈ ਕਿਸ ਤਰ੍ਹਾਂ ਜਾਪਦਾ ਤੁਹਾਨੂੰ? ਮੰਗਾਂ ਮੰਨਣਗੇ ਤੁਹਾਡੀਆਂ?
ਬਿਲਕੁਲ ਜੀ, ਜੇ ਇਹ ਨਾ ਮੰਨਣਗੇ ਸਰਕਾਰ ਦੂਜੀ ਆਊਗੀ, ਮੰਨੂਗੀ ਉਹ, ਕਿਉਂਕਿ ਇਹਦਾ ਬੋਰੀ ਬਿਸਤਰਾ ਗੋਲ ਕਰਾਂਗੇ ਆਪਾਂ, ਜੋ ਹਾਲਾਤ ਇਹਨੇ ਪੰਜਾਬ ਦੇ ਵਿੱਚ ਕੀਤੇ ਆ। ਔਰ ਇਹਦੇ ਪਿੱਛੇ ਕੇਜਰੀਵਾਲ ਦਾ ਹੈਗਾ ਹੱਥ। ਅਗਰ ਕੇਜਰੀਵਾਲ ਚਾਹਵੇ ਤੇ ਪੰਜਾਬ 'ਚ ਜਿੰਨੀਆਂ ਵੀ ਮੰਗਾਂ ਦੂਜਿਆਂ ਦੀਆਂ ਲੋਕਾਂ ਦੀਆਂ ਸਾਰੀਆਂ ਪੂਰੀਆਂ ਹੋਣਗੀਆਂ।
ਕੀ ਮੰਗਾਂ ਸੀ ਤੁਹਾਡੀਆਂ ਜਿਹੜੀਆਂ ਤੁਸੀਂ ਕਹਿੰਦੇ ਮੀਟਿੰਗ ਵੀ ਸਾਡੀ ਲੈ ਚੁੱਕੇ ਆ, ਪਰ ਸਾਡਾ ਸਿੱਟਾ ਕੋਈ ਨਿਕਲ ਕੇ ਸਾਹਮਣੇ ਨਹੀਂ ਆਇਆ?
ਦੇਖੋ, ਉਹ ਮੀਟਿੰਗ ਇੱਕ ਪਿਤਾ ਪੁਰਖੀ ਸੀ, ਇੱਕ ਮਾਨ ਭੱਤਾ, ਇਹ ਦੋ ਹੀ ਸਾਨੂੰ ਉਹਨਾਂ ਕਿਹਾ ਸੀ। ਅਸੀਂ ਸੱਤ ਮੀਟਿੰਗਾਂ ਸਾਨੂੰ ਇਹਨਾਂ ਦਿੱਤੀਆਂ, ਜਿਨ੍ਹਾਂ ਵਿੱਚੋਂ ਤਿੰਨ ਹਰਪਾਲ ਸਿੰਘ ਚੀਮਾ ਦੇ ਨਾਲ ਹੋਈਆਂ, ਇੱਕ ਚੇਤਨ ਸਿੰਘ ਜੋੜਾ ਮਾਰੇ ਨਾਲ ਹੋਈ ਆ, ਇੱਕ ਮੀਟਿੰਗ ਸਾਡੀ ਹਰ, ਹਰਦੀਪ ਸਿੰਘ ਨਾਲ ਹੋਈ ਆ, ਮੁੰਡਿਆਂ ਨਾਲ, ਮਾਲ ਮੰਤਰੀ ਪੰਜਾਬ, ਪਰ ਉਹ ਬੇਸਿੱਟਾ ਹੋਈਆਂ, ਉਹਦੇ ਵਿੱਚ ਕੋਈ ਅਸਰ ਨਹੀਂ ਹੋਇਆ। ਬੇਰੰਗ ਜਿਸ ਤਰ੍ਹਾਂ ਗਏ ਉਤਰੇ ਵਾਪਸ ਆਏ।
ਹੁਣ ਤੁਹਾਡਾ ਕੀ ਸੰਘਰਸ਼ ਜਿਹੜਾ ਕਿੰਨਾ ਤੱਕ ਜਾਰੀ ਰਹੇਗਾ ਤੁਹਾਡਾ?
ਸੰਘਰਸ਼ ਅੱਜ ਤੇ ਟ੍ਰੇਲਰ ਹੈ, ਅਸੀਂ ਇੱਥੋਂ ਆਪਣਾ ਰੋਸ ਪ੍ਰਦਰਸ਼ਨ ਉਹਦੇ ਘਰ ਤੱਕ ਮਿਲ ਕੇ ਲੈ ਕੇ ਜਾਵਾਂਗੇ। ਜੇ ਸਰਕਾਰ ਮੰਨਦੀ ਹੈ ਠੀਕ ਹੈ, ਅਗਲੀ ਕਾਰਵਾਈ ਆਪਾਂ ਸਾਰੀ ਜਿਹੜੀ ਲੀਡਰਸ਼ਿਪ ਪੰਜਾਬ ਦੀ ਉਹ ਬੈਠ ਕੇ ਸੋਚੇ ਕੀ ਕਰਨਾ।
ਮੇਰਾ ਨਾਮ ਬਰਿੰਦਰ ਕੁਮਾਰ ਹੈ ਜੀ, ਮੈਂ ਜ਼ਿਲ੍ਹਾ ਰੋਪੜ ਤੋਂ ਨੰਬਰਦਾਰ ਯੂਨੀਅਨ ਦਾ ਪ੍ਰਧਾਨ ਹੈ ਜੀ ਔਰ ਪੰਜਾਬ ਦਾ ਆਜ਼ਾਦ ਵਾਈਸ ਪ੍ਰਧਾਨ ਹੈ। ਤੇ ਸਰ ਇਹ ਮੰਗਾਂ ਸਰ ਸਾਡੀਆਂ ਨੰਬਰਦਾਰ ਯੂਨੀਅਨ ਦੀ ਜਾਇਜ਼ ਮੰਗਾਂ ਹੈ ਤੇ ਚੋਣ ਮੈਨੀਫੈਸਟੋ 'ਚ ਵੀ ਕੇਜਰੀਵਾਲ ਸਾਹਿਬ ਨੇ ਦਿੱਤਾ ਸੀਗਾ ਕਿ ਨੰਬਰਦਾਰਾਂ ਦਾ ਮਾਣ ਭੱਤਾ ਵੀ ਵਧਾਇਆ ਜਾਊਗਾ ਤੇ ਇਹਨਾਂ ਦਾ ਜੱਦੀ ਪੁਸ਼ਤੀ ਜਿਹੜੀ ਹੈ ਉਹ ਵੀ ਕੀਤੀ ਜਾਊਗੀ ਨੰਬਰਦਾਰੀ।
ਕਿਸ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਤੇ ਇਹਨਾਂ ਨੇ ਸਾਨੂੰ ਬਾਰ-ਬਾਰ ਚੰਡੀਗੜ੍ਹ ਬੁਲਾ ਕੇ ਆਪਣੇ ਕੋਠੀਆਂ 'ਚ ਇਹਨਾਂ ਨੂੰ ਅਸੀਂ ਮੰਗ ਪੱਤਰ ਵੀ ਦਿੱਤੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਤਾਂ ਕਰਕੇ ਅੱਜ ਸਾਨੂੰ ਸੜਕਾਂ ਤੇ ਉਤਰਨਾ ਪਿਆ ਨੰਬਰਦਾਰ ਯੂਨੀਅਨ ਨੂੰ। ਤੇ ਅਸੀਂ ਅੱਜ ਦਾ ਛੋਟਾ ਜਿਹਾ ਪ੍ਰੋਗਰਾਮ ਕੀਤਾ ਹੈ, ਅੱਗੇ ਅਸੀਂ ਹੋਰ ਹਾਈ ਲੈਵਲ ਦਾ ਪ੍ਰੋਗਰਾਮ ਕਰਾਂਗੇ ਅਗਰ ਇਹਨਾਂ ਨੇ ਸਾਡੀਆਂ ਮੰਗਾਂ ਨਾ ਮੰਨੀਆਂ।
ਮੀਟਿੰਗ ਜਿਹੜੀ ਹੈ ਤੁਹਾਡੀ ਕਿੰਨੀ ਸੀਐਮ ਨਾਲ ਕਿੰਨੀ ਚ ਹੋ ਚੁੱਕੀ ਹੈ?
ਸਰ ਸਾ- ਚੰਡੀ- ਆਪਣਾ ਜਲੰਧਰ ਇਲੈਕਸ਼ਨ ਤੋਂ ਪਹਿਲਾਂ ਵੀ ਹੋਈ ਹੈ ਤੇ ਉਹਨਾਂ ਦੀ ਕੋਠੀ ਵੀ ਗਏ ਆ, ਚੀਮਾ ਸਾਹਿਬ ਨਾਲ ਵੀ ਸਾਡੀਆਂ ਮੀਟਿੰਗਾਂ ਹੋਈਆਂ, ਪਰ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ ਹੁਣ ਤੱਕ।
ਅਗਲਾ ਸੰਘਰਸ਼ ਕੀ ਤੁਹਾਡਾ?
ਅਗਲਾ ਸੰਘਰਸ਼ ਸਰ ਇਸ ਤੋਂ ਵੱਡਾ ਹੋਏਗਾ, ਫਿਰ ਆਪਾਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ, ਚੰਡੀਗੜ੍ਹ ਧਰਨਾ ਦੇਵਾਂਗੇ ਸਰ।